ਰਾਜੇ ਨੇ ਪੁੱਛਿਆ ਪੰਡਤਾਂ ਨੂੰ ਭਈ ਪਾਪ ਦਾ ਬਾਪ ਕੌਣ ਹੈ? ਸਾਰੇ ਪੰਡਤ ਬੜੇ ਹੈਰਾਨ ਹੋਏ, ਕਿਸੇ ਨੂੰ ਜਵਾਬ ਨਹੀਂ ਆਇਆ। ਫਿਰ ਜਿਹੜਾ ਮੁੱਖ ਪੰਡਤ ਸੀ ਨਾ, ਉਹਨੂੰ ਪੁੱਛਿਆ ਤੇ ਨਾਲ ਉਹਨੂੰ ਆਖਿਆ ਵੀ ਜੇ ਤੂੰ ਇੰਨੇ ਚਿਰ 'ਚ ਜਵਾਬ ਨਾ ਦੇਂਗਾ ਤੇ ਤੇਰਾ ਸਿਰ ਕਤਲ ਕਰਤਾ ਜਾਏਗਾ। ਉਹ ਬੜਾ ਉਦਾਸ ਹੋਇਆ, ਬਾਹਰ ਜੰਗਲ ਵਿੱਚ ਚਲਾ ਗਿਆ। ਬਾਹਰ ਜੰਗਲ ਵਿੱਚ ਗਿਆ ਜਿਸ ਵੇਲੇ, ਬਹੁਤ ਉਦਾਸ ਬੈਠਾ ਹੈ। ਇੱਕ ਮੁਸਲਮਾਨ ਭੇਡਾਂ ਚਾਰਦਾ ਉਹਦੇ ਕੋਲ ਆਇਆ, ਉਹਨੇ ਪੁੱਛਿਆ ਵੀ ਤੂੰ ਉਦਾਸ ਕਿਉਂ ਬੈਠਾ ਹੈ? ਉਹਨੇ ਆਖਿਆ, ਮੈਂ ਇਸ ਵਾਸਤੇ ਉਦਾਸ ਬੈਠਾ ਭਈ ਇੱਕ ਸਵਾਲ ਰਾਜੇ ਨੇ ਕੀਤਾ, ਸਾਨੂੰ ਕਿਸੇ ਨੂੰ ਪਤਾ ਨਹੀਂ ਲੱਗਾ ਤੇ ਮੈਂ ਉਹਨਾਂ ਚੋਂ ਮੁਖੀ ਹਾਂ ਤੇ ਮੈਨੂੰ ਉਹਨਾਂ ਨੇ ਆਖਿਆ ਵੀ ਤੂੰ ਦੱਸ ਜਾਂ ਤੇਰਾ ਸਿਰ ਕਤਲ ਕੀਤਾ ਜਾਏਗਾ। ਉਹ ਆਂਹਦਾ, ਇਹ ਕਾਹਦੀ ਗੱਲ ਹੈ, ਤੇ ਮੈਂ ਦੱਸ ਦਿਆਂਗਾ ਤੈਨੂੰ। ਨਾਲੇ ਉਹ ਆਂਹਦਾ ਵੀ ਤੂੰ ਰਾਜੇ ਤੋਂ ਲੈਣਾ ਕੀ ਹੈ? ਮੇਰੇ ਕੋਲ ਇੱਕ ਪਾਰਸ ਦੀ ਵੱਟੀ ਹੈ, ਤੂੰ ਲੈ ਜਾ, ਤੇਰੇ ਅੱਗੋਂ ਪੁੱਤਰ ਪੋਤਰੇ ਸਭ ਰੱਜ ਕੇ ਖਾਣਗੇ, ਤੈਨੂੰ ਲੋੜ ਕੀ ਰਾਜੇ ਕੋਲ ਜਾਣ ਦੀ? ਉਹ ਆਂਹਦਾ, ਫਿਰ ਪਾਰਸ ਦੀ ਵੱਟੀ ਮੈਨੂੰ ਦੇ ਦੇ। ਆਂਹਦਾ, ਇਸ ਤਰ੍ਹਾਂ ਨਹੀਂ ਮੈਂ ਦੇਣੀ, ਤੂੰ ਭੇਡ ਦਾ ਦੁੱਧ ਪੀ, ਫਿਰ ਤੈਨੂੰ ਦਿਆਂਗਾ। ਆਂਹਦਾ, ਵੇਖੋ ਜੀ, ਮੈਂ ਬ੍ਰਾਹਮਣ ਹਾਂ, ਮੈਂ ਭੇਡ ਦਾ ਦੁੱਧ ਤਾਂ ਨਹੀਂ ਪੀਣਾ। ਉਹ ਆਂਹਦਾ, ਚੰਗਾ ਫਿਰ ਮੈਂ ਪਾਰਸ ਦੀ ਵੱਟੀ ਨਹੀਂ ਦੇਣੀ। ਇਹ ਆਖ ਕੇ ਉਹ ਅਗਾਂਹ ਤੁਰ ਪਿਆ। ਥੋੜ੍ਹੇ ਚਿਰ ਪਿੱਛੋਂ ਪੰਡਤ ਦੇ ਦਿਲ ਵਿੱਚ ਆਇਆ ਵੀ ਚਲੋ ਇਹਦਾ ਪ੍ਰਾਸ਼ਚਿਤ ਕਰ ਲਾਂਗੇ, ਪਰ ਆਪਾਂ ਮਾਲਾ ਮਾਲ ਹੋ ਜਾਵਾਂਗੇ। ਉਹ ਫਿਰ ਮਗਰ ਤੁਰ ਪਿਆ। ਉਹਨੇ ਆਖਿਆ ਵੀ ਮੈਨੂੰ ਇਹ ਗੱਲ ਮਨਜ਼ੂਰ ਹੈ, ਪਾਰਸ ਦੀ ਵੱਟੀ ਤੂੰ ਮੈਨੂੰ ਦੇ, ਮੈਂ ਭੇਡ ਦਾ ਦੁੱਧ ਪੀਣਾ। ਉਹਨੇ ਆਖਿਆ, ਮੈਂ ਇਸ ਤਰ੍ਹਾਂ ਹੁਣ ਭੇਡ ਦਾ ਦੁੱਧ ਨਹੀਂ ਦੇਣਾ, ਹੁਣ ਮੈਂ ਕੁੱਤੇ ਤੋਂ ਜੂਠਾ ਕਰਾ ਕੇ ਦਿਆਂਗਾ। ਤੇ ਉਹਨੇ ਆਖਿਆ, ਇਹ ਮੈਂ ਬਿਲਕੁਲ ਨਹੀਂ ਮੰਨਣਾ। ਇਸ ਤਰ੍ਹਾਂ ਕਰਦਿਆਂ ਕਰਦਿਆਂ ਫੇਰ ਇੱਥੇ ਗੱਲ ਪਹੁੰਚ ਗਈ ਕਿ ਪੰਡਤ ਨੇ ਮੰਨਿਆ। ਉਹਨੇ ਆਖਿਆ, ਮੈਂ ਇਸ ਤਰ੍ਹਾਂ ਨਹੀਂ ਦਿਆਂਗਾ, ਮਨੁੱਖ ਦੀ ਖੋਪਰੀ 'ਚ ਤੱਤਾ ਕਰਕੇ ਤੇ ਫੇਰ ਤੈਨੂੰ ਉਹਦੇ ਵਿੱਚ ਪਿਆਵਾਂਗਾ ਮੈਂ। ਉਹ ਕਹਿਣ ਲੱਗਾ, ਇਹ ਗੱਲ ਨਹੀਂ ਮੈਂ ਬਿਲਕੁਲ ਮੰਨਣੀ। ਉਹਨੇ ਆਖਿਆ, ਫਿਰ ਮੈਂ ਤੈਨੂੰ ਪਾਰਸ ਦੀ ਵੱਟੀ ਨਹੀਂ ਦੇਣੀ। ਆਂਹਦਾ, ਚਲੋ ਚੰਗਾ, ਮੈਨੂੰ ਸਾਰੀਆਂ ਗੱਲਾਂ ਮਨਜ਼ੂਰ ਨੇ, ਮੈਂ ਪ੍ਰਾਸ਼ਚਿਤ ਕਰ ਲਾਂਗਾ, ਕੁਛ ਵੀ ਕਰ ਲਾਂਗਾ, ਪਰ ਮੈਨੂੰ ਤੂੰ ਪਾਰਸ ਦੀ ਵੱਟੀ ਦੇ ਦੇ, ਲਿਆ ਦੁੱਧ ਪਿਆ ਮੈਨੂੰ ਤੂੰ। ਜਿਸ ਵੇਲੇ ਦੁੱਧ ਫੜ ਕੇ ਨਾ ਲੱਗਾ ਪੀਣ, ਮੂੰਹ ਦੇ ਕੋਲ ਲੱਗਿਆ ਜਿਸ ਵੇਲੇ ਦੁੱਧ, ਤੇ ਉਹ ਜਿਹੜਾ ਸੀ ਨਾ ਮੁਸਲਮਾਨ ਗੁੱਜਰ, ਉਹਨੇ ਉਹਦੀ ਬਾਂਹ ਫੜ ਲਈ ਤੇ ਆਖਣ ਲੱਗਾ, ਤੈਨੂੰ ਇਹ ਪਤਾ ਲੱਗਾ ਹੈ ਕਿ ਨਹੀਂ ਪਾਪ ਦਾ ਬਾਪ ਕਿਹੜਾ ਹੈ? ਪਾਪ ਦਾ ਬਾਪ ਲੋਭ ਹੈ, ਲਾਲਚ ਹੈ, ਤੇ ਤੂੰ ਸਾਰਾ ਕੁਝ ਤਿਆਗ ਕੇ ਇੱਧਰ ਤੁਰ ਪਿਆ। ਉਹਨੂੰ ਸਮਝ ਆ ਗਈ ਇਸ ਗੱਲ ਦੀ। ਤੋ ਇਹ ਲਾਲਚ ਜਿਹੜਾ ਹੈ, ਇਹ ਸਿੱਖ ਨੂੰ ਅਸਿੱਖ ਕਰ ਦਿੰਦਾ, ਚੰਗੇ ਚੰਗੇ ਸ਼ਰਧਾਲੂਆਂ ਨੂੰ ਬੇਮੁਖ ਕਰ ਦਿੰਦਾ। ਤਗੜੇ ਹੋ ਕੇ ਇਹਦੇ ਤੋਂ ਬਚੋ।